ਅਕਾਲੀ ਦਲ ਬਾਦਲ ਗਰੁੱਪ ਦਾ ਜੋ ਇੱਕ ਲੀਡਰ ਹੈ ਬਿਕਰਮਜੀਤ ਸਿੰਘ ਮਜੀਠੀਆ, ਉਹ ਸਾਡੀ ਪਾਰਟੀ ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਦੇ ਜੋ ਪ੍ਰਧਾਨ ਨੇ, ਮੁੱਖ ਸੇਵਾਦਾਰ ਨੇ, ਮੈਂਬਰ ਆਫ ਪਾਰਲੀਮੈਂਟ ਭਾਈ Amritpal Singh, ਉਹਨਾਂ ਦੇ ਕਾਫੀ ਜ਼ਿਆਦਾ ਇੱਕ ਕੂੜ ਪ੍ਰਚਾਰ, ਇੱਕ ਫਾਲਸ ਨੈਰੇਟਿਵ ਜੋ ਸਿਰਜਣ ਦੀ ਕੋਸ਼ਿਸ਼ ਕਰ ਰਿਹਾ ਹੈ। ਹਾਲਾਂਕਿ ਭਾਈ Amritpal Singh ਨੂੰ ਜੇਲ੍ਹ ਦੇ ਵਿੱਚ ਤਕਰੀਬਨ 2 ਸਾਲ ਹੋ ਚੁੱਕੇ ਨੇ, ਡਿਬਰੂਗੜ੍ਹ ਦੀ ਜੇਲ੍ਹ ਵਿੱਚ ਨਜ਼ਰਬੰਦ ਨੇ, ਪੰਜਾਬ ਤੋਂ 2500 ਕਿਲੋਮੀਟਰ ਦੂਰ। ਇੰਡੀਅਨ ਹਿਸਟਰੀ ਦੇ ਵਿੱਚ ਪਹਿਲੀ ਵਾਰ ਹੋਇਆ ਹੋਣਾ ਹੈ ਵੀ ਕੋਈ ਇੱਕ ਪੋਲੀਟੀਕਲ ਲੀਡਰ ਹੈ, ਉਸ ਦੇ ਉੱਪਰ ਲਗਾਤਾਰ ਤੀਜੀ ਵਾਰ NSA ਹੈ ਜੋ ਲੱਗੀ ਹੈ। ਇੰਡੀਅਨ ਹਿਸਟਰੀ ਦੇ ਵਿੱਚ ਇਹੋ ਜਿਹਾ ਕੋਈ ਐਗਜ਼ਾਮਪਲ ਨਹੀਂ ਹੋਇਆ। ਤੇ ਇਸ NSA ਨੂੰ ਵਾਰ-ਵਾਰ ਜੋ ਫਾਲਸ ਗਰਾਊਂਡਸ ਬਣਾਏ ਜਾ ਰਹੇ ਨੇ, ਜੋ ਫੇਕ ਚੀਜ਼ਾਂ, ਫੇਕ ਨਿਊਜ਼ ਰਿਪੋਰਟਾਂ ਜਿਹੜੀਆਂ ਬਣਾਈਆਂ ਜਾ ਰਹੀਆਂ ਨੇ, ਉਸ ਦੇ ਵਿੱਚ ਕੁਝ ਪੋਲੀਟੀਸ਼ੀਅਨਸ ਦਾ ਜੋ ਸਰਕਾਰ ਨਾਲ ਰਲ ਕੇ ਇਹ ਸਾਰਾ ਕੁਝ ਕਰ ਰਹੇ ਨੇ, ਕਿਉਂਕਿ ਮੇਨ ਆਬਜੈਕਟਿਵ ਇਸ ਸਮੇਂ ਕਿਸੇ ਵੀ ਪਾਰਟੀ ਦਾ, ਚਾਹੇ ਆਮ ਆਦਮੀ ਪਾਰਟੀ ਹੈ, ਚਾਹੇ ਕਾਂਗਰਸ ਹੈ, ਚਾਹੇ ਅਕਾਲੀ ਦਲ ਬਾਦਲ ਹੈ, ਚਾਹੇ ਭਾਜਪਾ ਹੈ, ਸਾਰਿਆਂ ਦਾ ਜ਼ੋਰ ਇੱਕੋ ਤਰੀਕੇ ਤੇ ਲੱਗਿਆ ਗਿਆ ਹੋਇਆ ਹੈ ਵੀ ਜੋ ਪੰਜਾਬ ਦੀ ਆਵਾਜ਼ ਹੈ, ਪੰਜਾਬ ਦੇ ਇਸ ਸਮੇਂ ਇੱਕ ਬੜੇ ਵੱਡੇ ਹੀਰੋ ਨੇ, ਕੌਮੀ ਨਾਇਕ ਨੇ, MP ਭਾਈ Amritpal Singh, ਜਿਨ੍ਹਾਂ ਖਾਤਰ ਪੰਜਾਬ 'ਚ ਇੱਕ ਅਜਿਹੀ ਹਨੇਰੀ ਚੱਲੀ ਵੀ ਮਾਝੇ ਤੋਂ ਲੈ ਕੇ ਤੇ ਮਾਲਵੇ ਤੱਕ ਦੋ ਮੈਂਬਰ ਪਾਰਲੀਮੈਂਟ, ਇੱਕ ਬੜੀ ਵੱਡਾ ਬਦਲਾਅ ਹੈ ਪੰਜਾਬ ਦੇ ਵਿੱਚ, ਅਸਲ ਖੇਤਰੀ ਤੇ ਪੰਥਕ ਧਿਰ ਦਾ ਉਭਾਰ।